ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਤਰਬੂਜ ਦੇ ਛਿਲਕੇ ਦਾ ਚੈਰੀ ਫਰੂਟ। ਚੈਰੀ ਹੁੰਦੀ ਆ, ਆਪਾਂ ਚੌਲਾਂ ਚੂਲਾਂ ਚ ਪਾਉਣੇ ਆ। ਇਹਦਾ ਆਪਾਂ ਉੱਪਰਲਾ ਛਿਲਕਾ ਉਤਾਰ ਦਾਂਗੇ, ਹਰਾ ਹਰਾ ਚਿੱਟਾ ਛਿਲਕਾ ਕੱਢ ਲਾਂਗੇ ਵਿੱਚੋਂ। ਇਸ ਲੋਟ ਦਾ ਬਰੀਕ ਬਰੀਕ ਕੱਟ ਲਾਂਗੇ। ਫਿਰ ਆਪਾਂ ਇਹਨੂੰ ਪਾਣੀ 'ਚ ਪਾ ਕੇ ਉਬਲਣ ਲਈ ਰੱਖ ਦਾਂਗੇ। ਗੈਸ ਕਰ ਲਿਆ ਔਨ। ਇਹ ਉਬਲ ਜਾਣਗੇ। ਹੁਣ ਆਪਾਂ ਦੂਜੇ ਗੈਸ ਤੇ ਰੱਖ ਲਿਆ ਥੋੜ੍ਹਾ ਜਿਹਾ ਪਾਣੀ, ਇੰਨਾ ਕੁ। ਇਹਦੇ ਵਿੱਚ ਆਪਾਂ ਖੰਡ ਪਾ ਦਾਂਗੇ। ਇਹਦੀ ਆਪਾਂ ਇੱਕ ਚਾਸਣੀ ਜਿਹੀ ਬਣਾ ਲਾਂਗੇ। ਇਹ ਆਪਣਾ ਪੂਰੀ ਤਰ੍ਹਾਂ ਉਬਲ ਚੁੱਕਿਆ। ਐਵੇਂ ਚਿਪਚਿਪੀ ਜਿਹੀ ਚਾਸਣੀ ਬਣਾਉਣੀ ਆ, ਬਾਹਲੀ ਗਾੜ੍ਹੀ ਨਹੀਂ ਬਣਾਉਣੀ। ਹੁਣ ਆਪਾਂ ਉਹਨੂੰ ਗਰਮ ਪਾਣੀ ਚੋਂ ਕੱਢ ਲਾਂਗੇ। ਹੁਣ ਆਪਣੀ ਚਾਸਣੀ ਬਣ ਚੁੱਕੀ। ਇਹ ਵੀ ਆਪਾਂ ਕੱਢ ਕੇ ਪੁਣਨੀ 'ਚ ਪੁਣ ਲਿਆ ਸਾਰਾ। ਇਸ ਲੋਟ ਆਪਾਂ ਇਹਨੂੰ ਇਹਦੇ 'ਚ ਚੰਗੀ ਤਰ੍ਹਾਂ ਰਿੱਝਣ ਦੇਵਾਂਗੇ ਖੰਡ ਵਾਲੀ ਚਾਸਣੀ 'ਚ। ਹੁਣ ਇਹ ਬਣ ਗਈ, ਆਪਾਂ ਪੁਣਨੀ 'ਚ ਕੱਢ ਲਈ। ਜੇ ਕੋਈ ਮਾੜਾ ਮੋਟਾ ਪਾਣੀ ਹੋਊਗਾ ਤਾਂ ਥੱਲੇ ਨਿਕਲ ਜੂ। ਇਸ ਤੋਂ ਬਾਅਦ ਆਪਾਂ ਇਹਨੂੰ ਧੁੱਪੇ ਵੀ ਸੁਕਾ ਸਕਦੇ ਹਾਂ, ਪੱਖੇ ਦੀ ਛਾਵੇਂ, ਧੁੱਪੇ, ਜਿਵੇਂ ਵੀ। ਇਹਦਾ ਕੱਲਾ ਕੱਲਾ ਹੋ ਜਾਊਗਾ। ਥੋੜ੍ਹਾ ਜਿਹਾ ਲੱਡੂਆਂ ਵਾਲਾ ਰੰਗ ਸੀ ਮੇਰੇ ਕੋਲ, ਉਹੀ ਪਾਇਆ, ਬਾਹਲੇ ਰੰਗ ਹੈ ਨਹੀਂ ਸੀ, ਨਹੀਂ ਤਾਂ ਇਹਨੂੰ ਮੈਂ ਚਾਰ ਰੰਗਾਂ 'ਚ ਵੀ ਵੰਡ ਦਿੰਦੀ। ਨਾਭੀ, ਹਰਾ, ਬਹੁਤ ਸੋਹਣੇ ਸੋਹਣੇ ਰੰਗ ਹੁੰਦੇ ਨੇ ਇਹਦੇ ਵਿੱਚ। ਦੇਖੋ ਹੁਣ ਇਹ ਪੂਰੀ ਤਰ੍ਹਾਂ ਬਣ ਗਈ। ਹੁਣ ਇਹਦੇ 'ਚ ਜਿਹੜਾ ਆਦਾ ਚਾਸ ਵਾਲਾ ਪਾਣੀ ਸੀ ਮਾੜਾ ਮੋਟਾ, ਉਹ ਨਿਕਲ ਗਿਆ, ਹਜੇ ਹੋਰ ਨਿਕਲ ਜੂਗਾ। ਫਿਰ ਇਹਨੂੰ ਧੁੱਪੇ ਸੁੱਕਣਾ ਪਾ ਦਾਂਗੇ, ਫਿਰ ਇਹ ਕੱਲਾ ਕੱਲਾ ਦਾਣਾ ਹੋ ਜੂਗਾ। ਇਹ ਤਿਆਰ ਹੋ ਗਈ ਆਪਣੀ ਚੈਰੀ।
ਚੈਰੀ ਕਿਹਨੂੰ ਕਹਿੰਦੇ ਨੇ?
ਟੂਟੀ ਫਰੂਟੀ।